ਨਹੀਂ, ਦੇਖਾਂ ਇਹਨਾਂ ਨੇ ਕੋਈ ਚਾਹ ਪਾਣੀ ਰੋਟੀ ਪਾਣੀ ਬਣਾਇਆ ਕਿ ਬਣਾਇਆ ਹੀ ਨਹੀਂ। ਕੰਮ ਤਾਂ ਸਾਰਾ ਨਿਬੇੜੀ ਬੈਠੀਆਂ ਹੈ ਨਾ, ਪੁੱਛਦੀ ਆ ਇਹਨਾਂ ਨੂੰ।
ਆ ਨਿੰਬੂ ਜੇ ਪਾਉਣ ਵਾਲੇ ਤੇ ਹੈਗੇ, ਪਾਈ ਨਹੀਂ ਗਏ ਹੈਗੇ, ਲੈ ਐਂ ਪਏ ਨੇਗੇ ਇਹ ਸਿੱਟੇ। ਮੈਂ ਬਾਹਰ ਜਾ ਖੜਕਿਆ ਤੇ ਪਤਾ ਨਹੀਂ ਕੌਣ ਆਈ ਆ ਬਾਹਰ ਚ, ਦੇਖਾਂ। ਬੁਆ ਭੈਣ ਆਈ ਬੈਠੀ ਆ ਗਈ।
ਕਿੱਥੇ ਬੜੀਆਂ ਬੈਠੀਆਂ ਕੁੜੇ ਤੁਸੀਂ?
ਨਹੀਂ, ਬੜੀਆਂ ਤਾਂ ਬੈਠੀਆਂ ਤੇ ਭੈਣੇ, ਇੱਥੇ ਹੀ ਤੀਆਂ ਗਿਆ। ਬਸ ਉਹ ਕੰਮ ਜੇ ਕਰੀ ਜਾਂਦੇ ਤੇ ਗਏ।
ਕੀ ਕਰੀ
ਉਹ ਮੈਨੂੰ ਲੱਗਦਾ ਜਵਾਕ ਨਾ ਰੋਈ ਜਾਂਦਾ ਹੋਵੇ, ਖੜ ਜਾ, ਮੈਂ ਤੇਰੇ ਕੋਲ ਫੇਰ ਆਉਣੀ ਆ, ਮੈਨੂੰ ਲੱਗਦਾ ਜਵਾਕ ਰੋਈ ਜਾਂਦਾ ਹੈਗਾ।
ਲੈ, ਮੁੰਡੇ ਦੀ
ਆ ਇੱਧਰ ਬਾਹਰੇ। ਆ ਜਾ ਬਾਹਰੇ, ਆ ਜਾ।
ਦੱਸ।
ਆ ਜਾ।
ਪਤਾ ਨਹੀਂ ਊਂ ਹੀ ਟਲ ਗਈ ਮੁੰਡੇ।
ਆ ਲੈ ਲੈ ਫਿਰ, ਆ ਲੈ ਲੈ, ਚੱਲ ਲੈ ਲੈ ਖੇਡ। ਬੈੱਡ ਤੇ ਚੜਿਆ ਬੈਠਾ ਹੈਗਾ, ਨਾ ਤਾਂ ਆਉਂਦਾ ਹੈਗਾ ਨਾ ਵਾਸਤਾ। ਹੋਰ ਕਰੇ ਕੰਮ ਧੰਦੇ?
ਹਾਂ, ਕੰਮ ਤਾਂ ਹੁਣ
ਕੰਮ ਤਾਂ ਤੂੰ ਕਿਹੜੇ ਕਰਦੀ ਆ, ਮੈਨੂੰ ਪਤਾ ਹੀ ਹੈ ਤੇਰਾ ਤਾਂ।
ਕੰਮ ਤਾਂ ਫਿਰ ਹੁਣ ਹੁੰਦਾ ਵੀ ਨਹੀਂ ਮੈਥੋਂ ਭਾਈ।
ਹੋਰ ਹੁੰਦਾ ਨਹੀਂ, ਤੂੰ ਤਾਂ ਬਸ ਵਾਧੂ ਉਹ ਕਰਦੀ ਆ, ਤੇ ਮੁੰਡੇ ਕੋਲੇ ਵਗ ਜਾਂਦੀ, ਜਵਾਕਾਂ ਕੋਲੇ ਵਗ ਨਿਬੇੜ ਲਈ ਇਸ ਤਾਂ ਕੰਮ, ਹੋਰ ਕੀ ਕਰੀਏ?
ਤਾਂ ਨਿਬੇੜੀ ਬੈਠੋ ਕੰਮ ਹਨਾ। ਮੈਂ ਕਿਹਾ ਚੱਲ ਮੈਂ ਜਾਂਦੀ ਆ ਕਿ ਚਾਹ ਪਾਣੀ ਕਰਿਆ ਹੋਊਗਾ, ਮੈਂ ਕਿਹਾ ਉਹਨਾਂ ਨੇ।
ਤੂੰ ਹੁਣ ਚਾਹ ਪਾਣੀ ਪੀਤਾ ਨੀਗਾ? ਰੋਟੀ ਖਾਧੀ ਨੀ ਕਿਤੇ?
ਨਾ, ਖਾਧੀ ਨੀ, ਮੈਂ ਤੜਕੇ ਦੀ ਆਈ ਫਿਰਦੀ ਆਂ।
ਦੋ ਰੋਟੀਆਂ ਤਾਂ ਪਕਾ ਲਿਆ ਕਰ, ਕਦੇ ਕਦੇ ਤਾਂ ਹੁੰਦਾ ਡੰਗ ਲੈ ਜਾਂਦਾ ਹੈਗਾ।
ਇਹ ਬਸ ਮੈਂ ਘੋਲ ਕਰ ਲੈਨੀ ਆ ਕੁਛ ਤਾਂ ਕੁਛ, ਫੇਰ ਬਸ ਪਕਾਈਆਂ ਹੀ ਨਹੀਂ ਅੱਜ ਮੈਂ।
ਲਿਆ ਦੇ ਨੀ ਕਿਰਨਾ ਤੇ ਤਾਈ ਨੂੰ ਦੋ ਰੋਟੀਆਂ।
ਮੈਂ ਕਿਹਾ ਚੱਲ ਮੈਂ ਉਹਨਾਂ ਦੇ ਜਾ।
ਹੋਰ ਲਿਆ ਦੇ ਦੋ ਰੋਟੀਆਂ, ਖਾ ਲੂਗੀ ਚੱਲ। ਹੋਰ ਕੀ ਆ, ਪੁੰਨ ਆ ਰੋਟੀ ਦਾ ਤਾਂ ਫਿਰ ਹੁਣ ਕੀ ਕਰੀਏ। ਕਮਾਈ ਲਿਆ ਕੇ ਦੇਵਾਂ, ਪਤਾ ਨਹੀਂ ਉਹ ਜਵਾਕ ਜਿਹਾ ਸਾਡਾ ਬਾਹਲਾ ਹੋ ਰਿਹਾ। ਕਿਰਨਾ ਨੀ, ਤੇ ਤਾਈ ਨੂੰ ਦੋ ਰੋਟੀਆਂ ਲਿਆ ਦੇ, ਰੋਟੀ ਨਹੀਂ ਖਾਧੀ ਕਹਿੰਦੀ ਮੈਂ ਤਾਂ।
ਕੀ ਐਵੇਂ?
ਕਹਿੰਦੀ ਰੋਟੀ ਲਿਆ ਦੇ ਮੈਨੂੰ, ਰੋਟੀ ਨਹੀਂ ਖਾਧੀ ਮੈਂ ਤਾਂ। ਜਾ ਲਿਆ ਦੇ, ਦੋ ਰੋਟੀਆਂ ਲਿਆ ਦੇ। ਹੋਰ ਰੋਟੀ ਲਿਆ ਦੇ। ਆ ਜਾ ਪੁੱਤ, ਮੇਰੇ ਕੋਲੇ ਆ ਜਾ ਤੂੰ। ਲੈ ਲੈ, ਆ ਦੇ ਬੇਬੇ ਨੂੰ ਰੋਟੀ ਲਿਆ ਕੇ ਦਿੰਦੇ। ਦੇਖੀ ਬੇਬੇ ਨੂੰ ਰੋਟੀ, ਬੇਬੇ ਨੂੰ ਰੋਟੀ ਲਿਆ ਦੇ।
ਹੁਣ ਰੋਟੀ ਤਾਂ ਮੈਂ ਖਾ ਲਈ, ਭਾਂਡੇ ਇੱਥੇ ਰੱਖ ਦੇਣੀ, ਚੱਕ ਲੈਣੀ ਆ ਨੋਚ ਕੇ। ਦੇਖ, ਢਿੱਡ ਭਰ ਗਿਆ ਦੋ ਰੋਟੀਆਂ ਨਾਲ। ਐਂ ਤਾਂ ਕਾਹਨੂੰ ਕਰ ਕਰਦੀਆਂ ਈ, ਮੱਥੇ ਵੱਟ ਜਿਹਾ ਤਾਂ ਨਹੀਂ ਪਾਉਂਦੀਆਂ। ਚੰਗੀਆਂ ਵਿਚਾਰੀਆਂ, ਰੋਟੀ ਪਾਣੀ ਤਾਂ ਦੇ ਹੀ ਦਿੰਦੀਆਂ।
ਚਾਹ ਕਰ ਲੈਂਦੀ ਹੁਣ ਕਿਰਨਾ ਘੁੱਟ, ਕਿਰਨਾ ਚਾਹ ਕਰ ਲਈ ਨੀ ਹੁਣ, ਹੈਂ? ਘੁੱਟ ਪੀ ਲਾਂਗੇ ਚੱਲ। ਮੈਨੂੰ ਪਤਾ ਹੀ ਹੈ ਹੁਣ ਭੈਣ ਜਦੋਂ ਹੁਣ ਰੋਜ਼ ਖਾਂਦੀ ਪੀਂਦੀ ਹੈਗੀ।
ਚੱਲ ਪੀ ਜੂੰਗੀ ਫਿਰ ਤਾਂ ਮੈਂ।
ਹੁਣ ਚਾਹ ਪੀ ਲੂਗੀ।
ਬਣਾ ਲੈਂਦੀ ਆ ਕੋਈ।
ਪੀ ਜੂੰਗੀ ਫਿਰ।
ਚਾਹ ਦੀ ਘੁੱਟ ਪੀ ਲੂਗੀ।
ਚੱਲ ਐਂ ਕਰ ਤੂੰ, ਇੰਨੇ ਮੈਂ ਵੀ ਕਰਾਉਣੀ ਆ ਕੋਈ ਮਾੜਾ ਮੋਟਾ ਨਾਲ, ਉਹ ਜਵਾਕ ਨਹੀਂ ਟਿਕਦਾ ਹੈਗਾ।
ਚੱਲ ਫਿਰ ਮੈਂ ਪਈ ਆ ਇੱਥੇ।
ਪੈ ਜਾ ਚੰਗਾ 10 ਮਿੰਟ।
ਹੋਰ ਪੈ ਜਾਨੀ ਆ ਫਿਰ।
ਹੋਰ ਹੁਣ ਤੇਰਾ ਪਤਾ ਹੀ ਹੈਗਾ ਕਿਹੜਾ ਇੱਕ ਦਿਨ ਦਾ ਕੰਮ ਆਗਾ, ਰੋਜ਼ ਦਾ ਕੰਮ ਹੀ ਆਗਾ। ਦੱਸ।
ਆਉਂਦਾ ਹੈਗਾ ਦੱਸ।
ਕੀ ਕਰੀਏ ਸੱਚੀ, ਆਪਣਾ ਤਾਂ ਕੰਮ ਹੀ ਨਹੀਂ ਨਿਬੜਦਾ ਹੈ। ਅੱਜ ਜਵਾਕ ਜਿਹਾ ਨਹੀਂ ਨਿਬੇੜਨ ਦਿੰਦਾ ਹੈਗਾ ਕੁਛ। ਦੱਸ।
ਐਂ ਕਰਦਾ।
ਧਰ ਲਈ
ਕੀ ਲਾਮ ਕੇ ਧਰ ਲਈ ਮੈਂ ਤਾਂ। ਹੋਰ ਹੁਣ ਉਹ ਰੋਏ ਬਿਠਾ ਲੈਣੀ, ਰੋਜ਼ ਦਾ ਕੰਮ ਹੋ ਗਿਆ ਦੱਸ।
ਇਹਦਾ ਰੋਜ਼ ਦਾ ਹੀ ਆ ਫਿਰ। ਹੁਣ ਤੈਨੂੰ ਪਤਾ ਹੀ ਹੈਗਾ, ਇਹਦਾ ਰੋਜ਼ ਤੇ ਇੱਕ ਦਿਨ ਦਾ ਕੰਮ ਥੋੜੀ ਹੈਗਾ ਇਹਦਾ।
ਹੋਰ ਹੁਣ ਚਾਹ ਦੀ ਵਾਰੀ ਹੁਣ ਆ ਕੇ ਪੈ ਗਈ, ਹੁਣ ਕਿ ਚਾਹ ਬਣਾਉਣਾ।
ਜਿਵੇਂ ਬਾਹਲੀ ਭੁੱਖੀ ਹੈਗੀ, ਕੀ ਕਰੂਗਾ ਕੋਈ? ਚਾਹ ਪੀ ਜੂਗੀ, ਰੋਟੀ ਖਾ ਲਈ, ਰੋਟੀ ਖਾ ਲਈ, ਹੁਣ ਪੈ ਤਾਂ ਗਈ। ਜਦੋਂ ਪੀ ਲਈ ਚਾਹ ਉਹਦੇ ਭੱਜ ਜੂਗੀ। ਜਦੋਂ ਦੁਪਹਿਰੇ ਵਾਲੀ ਦਾ ਟਾਈਮ ਹੋ ਜੂਗਾ, ਉਦੋਂ ਦੁਪਹਿਰੇ ਆ ਫੇਰ ਆ ਜਾਂਦੀ ਹੈ।
ਉਦੋਂ ਫੇਰ ਆ ਜਾਊਗੀ।
ਹੁਣ ਜਦੋਂ ਖਾਂਦੇ ਆ ਉੱਤੇ ਕੋਲੇ ਦੇਣੀ ਪੈਂਦੀ ਹੈ। ਹੱਥ ਨੇ ਫੇਰ ਕਹਿ ਦੂਗੀ, ਕੁੜੇ ਮੈਂ ਕਿੱਥੇ ਦੋ ਰੋਟੀਆਂ ਦੇ ਚੁੱਲ੍ਹਾ ਤਪਾਉਂਗੀ, ਮੈਨੂੰ ਦੋ ਰੋਟੀਆਂ ਹੀ ਦੇ ਦੇ। ਫੇਰ ਦੇ ਦੇਣ। ਫਿਰ ਚੱਲ ਖਾ ਲੈਂਦੇ ਆ ਕੋਈ ਮਾੜਾ ਮੋਟਾ ਘਰੇ, ਫਿਰ ਜਵਾਕ ਨੂੰ ਸਾਂਭ ਲੈ, ਫੜ ਲੈ। ਚੱਲ ਰੋਟੀ ਤੋਂ ਤਾਂ ਅਸੀਂ ਨੱਕ ਵੱਟਦੇ ਨਹੀਂ, ਰੋਟੀ ਦਾ ਆਪਦੇ ਕਰਮਾਂ
10 ਮਿੰਟ ਕੋਈ ਜਵਾਕ ਨੂੰ, ਜਵਾਕ ਤੱਕ ਮੈਂ ਪਸਾਉਂਦਾ ਨਹੀਂ ਗਾ।
ਹਾਂ, ਜਵਾਕ ਹਾਂ, ਜਵਾਕ ਤੱਕ ਮੈਥੋਂ ਤੁਹਾਡਾ ਸਾਂਭਦਾ ਨਹੀਂ, ਖੜਦਾ ਨਹੀਂ।
ਖੜਾ ਲੈ ਜਵਾਕ ਨੂੰ 10 ਉਹੀ ਗੱਲ ਫਿਰ ਜਵਾਕ ਦੀ ਕੌਣ ਉਹ ਕੌਣ ਚੱਕੇ?
ਦੱਸ ਹੁਣ ਸਾਰਾ ਦਿਨ ਇੱਥੇ ਤਾਂ ਆਪਣੇ ਤਾਂ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ। ਵੀ ਤੂੰ ਫਿਰ ਜੇ ਤੂੰ ਆਪਦੇ ਪੁੱਤ ਤੂੰ ਨੂੰਹ ਨਾਲ ਵਗ ਜਾਂਦੀ, ਉੱਥੇ ਵਗ ਜਾ, ਹਨਾ? ਇੱਥੇ ਕਾਹਨੂੰ ਤੂੰ ਉਹ ਰਹਿਣੀ ਹੈਗੀ? ਇੱਥੇ ਮੈਂ ਬਾਹਲੀ ਭੁੱਖੀ ਹਰੇਕ ਚੀਜ਼ ਤੇ ਨੀਤ ਪਾ ਲੈਂਦੀ ਆ। ਖਾਣ ਪੀਣ ਦੇ ਟਾਈਮ ਹੋ ਭੁੱਖੀ ਕੁਛ ਹੀ ਨਹੀਂ ਖਾਣ।
ਕੁਛ ਨਹੀਂ ਖਾਣ ਪੀਣ ਦਿੰਦੀ ਹੈਗੀ ਕਿਸੇ ਪਤਾ ਨਹੀਂ ਕਿੱਥੋਂ ਮੁਸਕ ਆ ਜਾਂਦਾ ਵੀ ਇਸ ਟਾਈਮ ਖਾਂਦੇ ਹੈਗੇ।
ਹਾਂ, ਦੱਸ ਕੀ ਕਰੀਏ? ਚੱਲ ਬਣਾ ਕੇ ਦੇ ਦੇ ਘੁੱਟ ਚਾਹ, ਪਾ ਕੇ ਦੇ ਦੇ, ਹੋਰ ਕੀ ਹੋਰ ਲੈ ਫੜਾ ਭਾਂਡੇ।
ਖੇਡ ਲਾਇਆ ਮੈਂ ਉੱਥੇ। ਆ ਲੈ ਵੀ ਕੱਪੀਆਂ।
ਐਂ ਕਰ, ਬਾਟੀਆਂ ਵੀ ਦੇ ਹੋਰ ਦੋ ਤਿੰਨ, ਚਮਚੇ ਦੇ ਦੇ ਦੋ ਤਿੰਨ। ਮੈਂ ਤੈਨੂੰ ਐਂ ਕਹਿੰਦੀ ਸੀ, ਐਂ ਕਰ ਤੂੰ ਮੇਰੀ ਸੁਣ ਗੱਲ, ਚਾਹ ਬਣ ਗਈ, ਰੋਟੀ ਟੁੱਕ ਲੈ ਕੇ ਆਪਾਂ ਤਾਂ ਕੋਠੇ ਤੇ ਵਗ ਜਾਂਦੇ ਆ, ਹਨਾ? ਉੱਥੇ ਬਹਿ ਕੇ ਖਾ ਲਾਂਗੇ।
ਉੱਥੇ ਖਾ ਲਈ।
ਉੱਥੇ ਖਾ ਲੈਂਦੇ ਆ ਵੀ ਹੁਣ ਇੱਥੇ ਥੱਲੇ ਤਾਂ ਉਹਦਾ ਐ ਨਹੀਂ ਪਤਾ ਕਦੋਂ ਆ ਜਾਏ, ਕਦੇ ਐ ਨਹੀਂ ਦੇਖਦੀ ਹੈਗੀ, ਮੈਨੂੰ ਝੱਟ ਜਮੀ ਨਹੀਂ ਦੇਖਦੀ ਹੈਗੀ। ਰੋਟੀ ਦੇ ਆਊ ਤਾਂ ਸਹੀ ਉਹ ਰੋਟੀ ਦੇ ਟਾਈਮ ਤੇ।
ਆਊਗੀ ਤਾਂ ਸਹੀ।
ਹਨਾ, ਆਪੇ ਮੁੜ ਜੂਗੀ, ਦੇਖ ਕੇ ਇੱਥੋਂ ਮੁੜ ਜੂਗੀ। ਚੱਲ ਰੋਟੀ ਦਾ ਤਾਂ ਹੈ ਪੁੰਨ ਹੈਗਾ, ਤੇ ਰੋਟੀ ਨੂੰ ਤਾਂ ਆਪਾਂ ਐਂ ਕਹਿੰਦੇ ਨਹੀਂ ਹੈਗੇ ਵੀ ਫਿਰ ਮਾੜਾ ਮੋਟਾ ਸਹਾਰਾ ਤਾਂ ਸਹਾਰਾ ਸੱਪਾ ਲਵਾਉਂਦੀ ਹੈਗੀ ਨਾਲ, ਵੀ ਮਾੜਾ ਮੋਟਾ ਸਹਾਰਾ ਲਵਾ ਦੇ ਤੂੰ।
ਝਾੜ ਵੀ ਕੀ ਲੋੜ ਆ।
ਆ ਦਾਲ ਚੱਕ ਲੈ, ਨਾਲੇ ਆ ਚੱਕ ਲੈ। ਆ ਜਾ ਨਰਵੈਰ, ਆ ਚੱਲੀਏ ਕੋਠੇ ਤੇ, ਆ ਚੱਲੀਏ ਕੋਠੇ ਤੇ, ਆ ਜਾ।
ਕੋਠੇ ਤੇ ਆ ਜਾ। ਭੱਜ।
ਚੱਲ ਆ ਜਾ।
ਹਾਂ, ਦਿਖਦੀਆਂ ਹੀ ਨਹੀਂ ਅੱਜ ਤਾਂ, ਘਰੇ ਹੀ ਨਹੀਂ ਹੈਗੀਆਂ ਇਹ। ਕਿੱਧਰ ਗਈਆਂ? ਕੋਠੇ ਤੇ, ਕੋਠੇ ਤੇ ਹੋਣਗੀਆਂ ਇਹ ਜਮਾਂ। ਕੋਠੇ ਤੇ ਦੇਖਦੀ ਆਂ ਕੀ ਕਰਦੀਆਂ। ਕੋਠੇ ਤੇ ਹੀ ਜਾਂਦੀ ਆ। ਨਹੀਂ, ਕੋਠੇ ਤੇ ਪਤਾ ਨਹੀਂ ਕੀ ਕਰੀ ਜਾਂਦੀਆਂ ਹੈਗੀਆਂ। ਰੋਟੀ ਰੂਟੀ ਖਾਂਦੀਆਂ ਹੋਣਗੀਆਂ ਜਾਂ ਤਾਂ।
ਕੋਠੇ ਤੇ ਕਿਹੜਾ ਚੜ੍ਹਿਆ ਜਾਂਦਾ, ਕੋਠੇ ਤੇ ਹੀ ਰਹਿੰਦੀਆਂ ਸਾਰਾ।
ਇੱਥੇ ਖਾ ਲਾ, ਚਲ ਇੱਥੇ ਬੈਠਣਾ ਇੱਥੇ ਬਹਿ ਜਾ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ।
ਚੱਲ ਕੋਈ ਨੀ, ਇੱਥੇ ਬਹਿ ਜਾਂਦੀ ਆ ਮੈਂ। ਲੈ ਚਾਹ ਇੱਧਰ ਪਈ ਆ।
ਚਾਹ ਪਾ ਲਾ।
ਲੈ ਆ ਬੈਠੀਆਂ ਕੋਠੇ ਤੇ ਆਈਆਂ ਹੈਂ।
ਲੈ ਆ ਗਈ, ਲੈ ਦੱਸ ਕੀ ਕਰੇ।
ਆ ਗਈ ਲੈ, ਦੱਸ ਕੀ ਕਰੀਏ ਹੁਣ।
ਨਹੀਂ ਆ ਬੈਠੀਆਂ ਢਿੱਡ ਮੂਹਰੇ ਕੀ ਸੰਗ ਹੈਗੀ।
ਹਾਂ, ਇਹ ਕਿੱਥੇ ਖਾਣ ਦਿੰਦੀ ਹੈਗੀ,
ਚੱਲ ਮਹਾ ਕੋਠੇ ਤੇ ਹੋਣਗੇ, ਮੈਂ ਕੋਠੇ ਤੇ ਆ ਗਈ।
ਹੋਰ
ਇਹ
ਕੀ ਕਰੀ ਜਾਂਦੀਆਂ
ਬਹਿ ਜਾ ਤਾਈ।
ਨਹੀਂ ਖਾਣ ਦਿੰਦੀ ਹੈਗੀ ਕੁਛ।
ਤੈਂ, ਕੀ ਕਰੀ ਜਾਂਦੀਆਂ?
ਕੁਛ ਨਹੀਂ, ਤੈਨੂੰ ਤੇਰੇ ਸਾਹਮਣੇ ਦੇਖ ਲੈ ਕੀ ਕਰੀ ਜਾਂਦੀ ਹੈਗੇ।
ਹਾਂ,
ਰੋਟੀ ਖਾਂਦੇ ਸੀਗੇ ਹੁਣ।
ਮੈਨੂੰ ਥੱਲੇ ਦਿਸੀਆਂ ਨੀ, ਮੈਂ ਕੋਠੇ ਤੇ ਆ ਗਈ, ਮੈਂ ਕੋਠੇ ਤੇ ਹੋਣਗੇ।
ਤੇਰੀ ਤਾਂ ਅਸੀਂ ਰੱਖਦੇ, ਤੂੰ ਆਉਂਦੀ ਤਾਂ ਭਾਵੇਂ ਨਾ ਆਉਂਦੀ ਫੇਰ ਵੀ ਰੱਖਦੇ, ਲੇਟ ਆਉਂਦੀ ਫੇਰ ਵੀ ਰੱਖ ਦਿੰਦੀ ਆ।
ਹਾਂ,
ਹੋਰ ਪਤਾ ਹੀ ਤੀ ਸਾਨੂੰ।
ਤੇ ਮੈਂ ਕਿਹਾ ਮੈਂ ਜਾਵਾਂ ਹੁਣ, ਢਿੱਡ ਮੂਹਰੇ ਕੀ ਫਿਰ ਸੰਗ ਹੈ, ਮੈਂ ਆ ਗਈ।
ਤਾਈ ਤੈਨੂੰ ਮੁਸਕ ਆ ਜਾਂਦੀ ਆ ਉਹਦੀ ਵੀ ਇਹ ਖਾਣਾ ਪਾਣੀ ਹੁਣ ਖਾਂਦੇ ਹੈਗੇ।
ਤੇ ਹੁਣ ਪਤਾ ਹੀ ਹੁੰਦਾ ਵੀ ਆ ਇਸ ਟਾਈਮ ਖਾਂਦੇ ਆ, ਮੈਨੂੰ ਪਤਾ ਸਾਰਾ।
ਜੇ ਅਸੀਂ 10 ਮਿੰਟ ਲੇਟ ਕਰ ਦਈਏ ਫਿਰ?
ਤੰਗ ਵੀ ਆ ਜਾਣੀ ਆ।
ਨਾ ਚੱਲ ਰੋਟੀ ਪਾਣੀ ਤਾਂ ਖਾ ਲਾ, ਤੇ ਤੇਰੇ ਮੁੰਡੇ ਨੂੰ ਐ ਕਹਿ ਦਿੰਦੀ ਕਿ ਇਹਨਾਂ ਨਾਲ ਹੀ ਰਲਾ ਜਾ।
ਲੈ ਹੁਣ ਫਿਰ ਮੁੰਡੇ ਦੀ ਭਈ ਫਿਰ ਹੁਣ ਉਹੀ ਗੱਲ, ਮੈਂ ਕੀ ਕਹਾਂ ਉਹਨੂੰ?
ਹੋਰ ਉੱਥੇ ਘਰੇ ਜਾਇਆ ਨਾ ਕਰ, ਤੂੰ ਇੱਥੇ ਹੀ ਰਹਿ, ਇੱਥੇ ਹੀ ਰਿਹਾ ਕਰ, ਐਂ ਕਰਿਆ ਕਰ, ਹੁਣ ਜਾਇਆ ਹੀ ਨਾ ਕਰ।
ਨਹੀਂ ਹੁਣ ਮੁੰਡੇ ਨੂੰ ਮੈਂ ਕੀ ਆਖਾਂ, ਹੁਣ ਉਹਨੂੰ ਕਿਹੜਾ ਪਤਾ ਨਹੀਂ ਦੇਖ।
ਹੁਣ ਤੂੰ ਰੋਟੀ ਪਾਣੀ ਖਾ ਕੇ ਤੂੰ ਉਹਦੀ ਵਗ ਜਾਣੀ ਹੈਗੀ, ਤੇ ਜਾਇਆ ਨਾ ਕਰ ਚੰਗਾ।
ਤੂੰ ਰੋਟੀ ਪਾਣੀ ਵੀ ਇੱਥੇ ਖਾ ਲੈਣੀ ਆ ਤਾਈ, ਤੇਰਾ ਲੀੜਾ ਕੱਪੜਾ ਵੀ ਧੋਇਆ ਕਰਾਂਗੇ। ਕੱਲੇ ਲੀੜਾ ਕੱਪੜੇ ਤੂੰ ਉੱਥੇ ਧਵਾਉਣੀ ਹੈਗੀ, ਦੱਸ ਕਾਹਦਾ ਸਾਣ ਕਰਾਉਣੀ ਹੈਗੀ? ਢਿੱਡ ਤਾਂ ਤੂੰ ਇੱਥੇ ਭਰਦੀ ਆ ਸਾਡੇ ਕੋਲੇ ਤਿੰਨੇ ਟਾਈਮ।
ਤੇ ਫਿਰ ਹੁਣ ਹੋਰ ਕੀ ਕਰਾਂ ਫਿਰ ਹੁਣ ਦੱਸ।
ਹਾਂ, ਫਿਰ ਤੂੰ ਇੱਥੇ ਹੀ ਰਹਿ, ਤੂੰ ਕੁਛ ਨਹੀਂ ਹੁੰਦਾ ਗਾ। ਹੋਰ ਉਧਰ ਦੱਸ ਤੂੰ ਕੀ ਲੈਣ ਜਾਂਦੀ ਹੈਗੀ?
ਚੱਲ ਕੀ ਨੀ ਭਾਰਾ ਰੋਟੀ ਦੇ ਤੂੰ ਕਿਵੇਂ ਕਿਹਦੇ ਪਾਈ ਜਾਂਦੀ।
ਅਸਾਂ ਕੋਈ ਨੀ ਕਿਨੇ ਪਾਉਂਦੀਆਂ।
ਲੈ ਭੋਰਾ ਰੋਟੀ ਨਹੀਂ, ਰੋਟੀ ਦਾ ਚੱਲ ਹੁੰਦਾ ਪੁੰਨ, ਤੈਨੂੰ ਅਸੀਂ ਰੋਟੀ ਦਾ ਨਹੀਂ ਕਹਿੰਦੀਆਂ ਹੈਗੀਆਂ, ਪਰ ਐਂ ਹੁੰਦਾ ਕਦੇ ਕਦਾਈ ਦੀ ਗੱਲ ਹੁੰਦੀ ਆ।
ਹੋਰ
ਰੋਜ਼ ਦਾ ਤੇ ਹੁਣ ਤਿੰਨੇ ਟਾਈਮ ਦੀ ਰੋਟੀ ਆ ਤੇਰੀ, ਤਿੰਨੇ ਟਾਈਮ ਦੀ ਰੋਟੀ ਆ, ਦਿੰਨੇ ਆ, ਚੱਲ ਤੈਨੂੰ ਐਂ ਨਹੀਂ ਕਹਿੰਦੇ।
ਚੱਲ ਉਹ ਤਾਂ ਮੰਨੀ ਗੱਲ ਵੀ ਉਹ ਹੈਗਾ।
ਫਿਰ ਜਦੋਂ ਤੂੰ ਐਂ ਵੀ ਕਹੇ ਵੀ ਚੱਲ ਵੀ ਭਈ ਮੈਨੂੰ ਤੂੰ ਕਦੇ ਜਵਾਕ ਨੂੰ ਸਾਂਭ ਲਿਆ ਕਰ ਮਾੜਾ ਮੋਟਾ। ਹੂੰ ਤੈਨੂੰ ਅਸੀਂ ਭੋਰੇ ਚੋਂ ਭੋਰਾ ਦਿੰਨੇ ਆ, ਭੋਰੇ ਚੋਂ ਭੋਰਾ ਚੀਜ਼ ਦਿੰਨੇ ਆਗੇ, ਤੂੰ ਵੀ ਮਾੜਾ ਮੋਟਾ ਐਂ ਸੋਚ ਵੀ ਮੈਂ ਵੀ ਮਾੜਾ ਮੋਟਾ ਸਹਾਰਾ ਲਵਾ ਦਾਂ ਇਹਨਾਂ ਨਾਲ।
ਕਿਉਂ ਉਹ ਮੇਰੇ ਕੋਲ ਆਉਂਦਾ ਨੀ ਕੰਜਰ। ਦੱਸ
ਹੂੰ ਰੋਟੀ ਤਾਂ ਦੇਵਾਂਗੇ ਤੈਨੂੰ, ਲੈ ਰੋਟੀ ਕਿੰਨੇ ਤਾਂ ਤੈਨੂੰ ਕਰਦੇ, ਰੋਟੀ ਪਿੱਛੇ ਨੀ ਤੈਨੂੰ ਉਹ ਕਰਦੀਆਂ, ਦੇਖ ਲੈ ਨਾਲੇ ਦਿੰਨੇ ਆਗੇ, ਨਾਲੇ
ਚੱਲ ਤੇਰੀ ਮਰਜ਼ੀ ਹੈ ਭਾਈ, ਕੀ ਰੋਟੀ ਪਿੱਛੇ ਨੂੰਹ ਸੱਸ ਕਿਹਨੇ ਪਾਈ ਜਾਂਦੇ ਉਹਨਾਂ ਦਾ।
ਹਾਂ, ਫਿਰ ਹਾਂ ਕਰਦੀ ਜਾਂਦੀ ਆ।
ਐਂ ਕਰਦੀਆਂ ਨੇਗੀਆਂ। ਲੈ ਫੜ, ਲੈ ਖਾ ਲਾ, ਖਾ ਲੈ, ਲੈ ਫੜ ਰੋਟੀ ਤਾਂ
ਚੱਲ ਤੁਸੀਂ ਖਾ ਲਓ, ਮੈਂ ਤਾਂ ਖਾਂਦੀ ਨੀ।
ਹਾਂ, ਅਸੀਂ ਖਿਚੜੀ ਬਣਾਈ ਸੀਗੀ, ਖਾ ਲੈ ਤੂੰ।
ਦਿੰਦੇ ਉਹਨੂੰ।
ਹੋਰ
ਚੌਲ ਬਣਾਏ ਤੇਗੇ, ਚਾਹ ਪਾ ਦੇ, ਚਾਹ ਪਾ ਲੂਗੀ ਵਿੱਚ।
ਚਾਹ ਵੀ ਦੇਵਾਂਗੇ ਹੁਣ ਵੀ ਕੋਲੇ, ਆਪ ਥੋੜੀ ਪੀਵਾਂਗੇ, ਦੇਵਾਂਗੇ ਚਾਹ ਤੈਨੂੰ।
ਹੋਰ
ਲੈ ਮੈਂ ਚਾਹ ਪਾਵਾਂਗੀ, ਖਾ ਲੈਣ ਤੇ।
ਦੱਸ ਕੀ ਕਰੀਏ, ਚੱਲ ਇਹਦੇ ਕਰਮਾਂ ਦਾ ਐਂ ਕਰਿਆ ਕਰ।
ਆਹ ਦੇਖੀ ਕੰਜਰ ਕਿਵੇਂ ਦੁੱਧ ਡੋਲੀ ਜਾਂਦਾ।
ਮੇਰੀ ਗੱਲ ਸੁਣ, ਐਂ ਕਿੜਕਿੜ ਨਾ ਕਰਿਆ ਕਰ, ਚੱਲ ਇਹਦੇ ਕਰਮਾਂ ਦਾ ਇਹਨੂੰ ਮਿਲ ਜਾਂਦਾ ਵਾ, ਹੋਰ ਕੀ ਹੈ।
ਆਪਾਂ ਤਾਂ ਵੀ ਚੱਲ ਕਾਹਦਾ ਕਰਨਾ।
ਆਪਣੇ ਘਰੇ ਇਹਦਾ ਦਾਣਾ ਪਾਣੀ ਲਿਖਿਆ ਤੀ। ਹੂੰ ਇਹ ਕੋਈ ਪਿਛਲੇ ਯੁੱਗ 'ਚ ਹੈ ਤਾਂ ਆਪਣੀ ਹੋਈ ਤੀ ਗੱਲ ਕਰ, ਬਣ ਉਹਨਾਂ ਦੀ ਗਈ।
ਹਾਂ,
ਹੂੰ ਤੇ ਕੋਈ ਪਿਛਲੇ ਜਨਮ 'ਚ ਆਪਣੀ ਤੀ, ਆਪਣੇ ਘਰੇ ਇਹਦਾ ਦਾਣਾ ਪਾਣੀ ਤੇ ਆਪਾਂ ਇਹਨੂੰ ਉਹ ਕਰਨਾ ਤੀ, ਨੱਕ ਨਾ ਵੱਟਿਆ ਕਰ, ਕੁਛ ਨਹੀਂ ਹੁੰਦਾ, ਰੱਬ ਦੁੱਗਣਾ ਦਿੰਦਾ ਹੈਗਾ।
ਲੈ ਤਾਈ ਚਾਹ ਪਈ ਹੈ ਤੇਰੀ। ਆ ਲੈ ਮੈਂ ਚਾਹ ਇੱਧਰ ਪਈ ਆ।
ਇਹਦੇ ਕਰਮਾਂ ਦਾ ਕੋਈ ਹੋਰ ਖੂੰਜਾ ਜੰਮ ਪਊਗਾ ਆਪੇ, ਕੀ ਹੁੰਦਾ ਹੈਗਾ। ਲੈ।
ਪੀ ਲੈ ਪੁੱਤ ਤੂੰ ਦੁੱਧ।
ਲੈ ਚੱਲ, ਦੇਤੀ ਚਾਹ ਪਾ ਕੇ?
ਦੇਤੀ ਹਾਂ।
ਨਾਲ ਚਾਹ ਕਰ ਲਈ ਹਨਾ। ਜੇ ਸੌਸ ਜੀ ਲਿਆਉਣੀ ਆ ਤਾਂ ਸੌਸ ਜੀ ਲਿਆਉਂਗੇ। ਐਂ ਕਰ, ਬਾਹਰ ਭੇੜ ਦਿੰਦੀ, ਉਹ ਤੇਰੀ ਤਾਈ ਫੇਰ ਨਾ ਆ ਜਾਵੇ।
ਨਹੀਂ ਨਹੀਂ, ਉਹਦੇ ਨੂੰ ਕਿਹੜਾ ਮੈਂ ਪਤਾ ਲੱਗਦਾ ਗਾ ਹੁਣ। ਤੜਕੇ ਥੋੜੀ ਆਉਂਦੀ ਆ।
ਆਏਂ ਆ। ਹੁਣ ਉਹਨੂੰ ਦੋ ਰੋਟੀਆਂ ਲਾਉਣੀਆਂ ਪੈਣਗੀਆਂ ਫਿਰ, ਹਨਾ?
ਹਾਂ।
ਦੋ ਰੋਟੀਆਂ ਲਾਉਣੀਆਂ ਪੈਣਗੀਆਂ, ਆਊਗੀ ਤਾਂ ਸਹੀ ਉਹ ਰੋਟੀ ਦੇ ਟਾਈਮ ਤੇ।
ਆਪਾਂ ਤੇ ਉਹ ਤਾਂ ਆਪਣੀ ਆਉਂਦੀ ਆ
ਜੇ ਹੁਣ ਆਹ ਖਵਾ ਤੇ ਖਾ ਤਾਂ ਲਊ ਉਹ, ਗੱਲ ਕਰ, ਬਿਮਾਰ ਹੋ ਜੂ ਤਲਿਆ ਖਾ ਕੇ, ਸਾਹ ਹੋ ਜਾਂਦਾ ਉਹਨੂੰ, ਉਦੋਂ ਹੀ ਹੋ ਜਾਂਦਾ ਗਾ, ਆਪਣੇ ਖਾਣ ਲੱਗ ਜੂਗੀ। ਆਪਾਂ ਤਾਂ ਹੁਣ ਜਿਹਦੀ ਉਹਦੇ ਤੇ ਰੋਟੀ ਟੁੱਕ ਦਿੰਨੇ ਆ ਉਹਨੂੰ, ਤੇ ਉਹੀ ਉਹ ਉਹਦਾ ਮੁੰਡਾ ਆਪਣੇ ਗਲ ਪੈ ਜਾਊਗਾ, ਮੇਰੀ ਮਾਂ ਬਿਮਾਰ ਕਰਤੀ। ਊਂ ਭਾਵੇਂ ਸਿਆਣਦੇ ਵੀ ਨਹੀਂ ਹੈਗੇ। ਫੇਰ ਉਹਨੂੰ ਕਹਿ ਦੂਗਾ ਮੈਂ ਹਾਂ, ਫਿਰ ਆਪਣੇ ਸਿਰ ਲਾ ਦੇਣਗੇ, ਮੇਰੀ ਮਾਂ ਬਿਮਾਰ ਕਰਤੀ।
ਉਹੀ ਤਾਂ ਗੱਲ ਆ, ਫੇਰ ਆਪਣੇ ਸਿਰ ਲਾ ਲੈਣਗੇ।
ਹੁਣ ਆਪਾਂ ਤਾਂ ਚੱਲ ਆਹ ਤਲਿਆ ਤੀ ਆਪਣੇ ਸਬਜ਼ੀ ਸੁੱਕੀ ਪਈ ਤੀ ਗੋਭੀ ਦੀ, ਹਨਾ? ਊਂ ਵੀ ਤਾਂ ਆਪਾਂ ਗੋਭੀ ਵਾਲੇ ਪਕੌੜੇ ਬਣਾਉਣੇ ਹੀ ਆਗੇ। ਗੋਭੀ ਦੀ ਸਬਜ਼ੀ ਸੁੱਕੀ ਪਈ ਤੀ, ਰੋਟੀਆਂ ਵੀ ਵਾਹਵਾ ਬਚੀਆਂ ਪਈਆਂ ਤੀਆਂ ਗੇ। ਚੱਲ ਆਪਾਂ ਨੇ ਗੋਭੀ ਦੀ ਸਬਜ਼ੀ ਦੇ ਵਿੱਚ ਐ ਰੋਟੀਆਂ ਚ ਪਾ ਪਾ ਕੇ ਹਨਾ ਐ ਬਣਾ ਲਏ।
ਚਲ ਬ੍ਰੈਡ ਜੇ ਬਣ ਗਏ।
ਬ੍ਰੈਡ ਬਣ ਗਿਆ, ਦੇਖ ਘੋਲ ਕੇ ਆਹ ਬੇਸਣ ਤੇ ਹੁਣ ਆਹ ਬ੍ਰੈਡ ਤਲ ਲੈ ਲੈ, ਕਿੰਨੇ ਵਧੀਆ, ਸੌਸ ਨਾਲ ਖਾ ਲਾ ਚਾਹੇ ਚਾਹ ਨਾਲ ਖਾ ਲਾਂਗੇ। ਜੇ ਸੌਸ ਨਾਲ ਖਾਣੇ ਨੇ, ਜਿਹਨੇ ਸੌਸ ਨਾਲ ਖਾਣੇ ਨੇ ਸੌਸ ਨਾਲ ਖਾ ਲੈਣਗੇ, ਐ ਹੋ ਜਾਂਦਾ ਹੈਗਾ।
ਚਲੋ ਹੁਣ ਆ ਜੇ ਕਿਤੇ, ਮੈਂ ਛੇਤੀ ਛੇਤੀ ਬਣਾ ਲਾ ਪਰੇ।
ਸਹੀ ਤੇ ਬਣਾਉਣੀ ਆ ਮੈਂ, ਆ ਨਾ ਜਾਵੇ, ਐ ਕਰ ਬਾਹਰ ਲਾ ਦੇ।
ਬਾਹਰ ਤਾਂ ਲਾ ਰਹੀ ਆ। ਕੋਈ ਨੀ।
ਇੱਕ ਬੈਠੇ ਵੀ ਬਾਹਰ ਦੇ ਕੋਲੇ ਆਗੇ।
ਹੋਰ।
ਆ ਨਾ ਜਾਵੇ ਕਿਤੇ।